ਕਿਉਂ ਜੀ ਮਨਦੀਪ ਸਿੰਘ, ਹੋ ਗਿਆ ਰੈਡੀ?
ਹਾਂਜੀ ਹਾਂਜੀ ਹਾਂਜੀ।
ਬਰਾੜ ਨਵਾਂ ਸਰ ਬਾਈ ਬਰਾੜ ਪਰਨਾ ਮੰਨ ਰਹੇ ਨੇ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ ਜੀ ਆਇਆਂ ਨੂੰ ਭਾਈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ ਬਾਈ, Happy Cycling Vlog ਵਾਲੇ ਦੇ ਵਿੱਚ ਭਾਈ, ਤੇ ਜੀ ਆਇਆਂ ਨੂੰ ਕਹਿੰਦੇ ਆ ਤੇ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
cycling.
ਮੇਰੇ ਵੱਲੋਂ ਨਾਮ ਲਖਵਿੰਦਰ ਸਿੰਘ, ਪਿੰਡ ਡੱਬ ਵਾਲੀ। ਤੇ ਬਾਈ ਵਰਗੇ ਕੱਲ ਰਾਤ ਦੇ ਜਿਹੜੇ ਹੈਗੇ ਸੀ ਆਪਣੇ ਕੋਲੇ ਭਾਈ ਆ ਇੱਥੇ ਅਸੀਂ ਲਾਮਲੇਟ ਜੇ ਹੋ ਕੇ ਪੈ ਗਏ ਸੀਗੇ ਤੇ ਬਾਈ ਨਾਲ ਨੂੰ ਕੇ ਤਿਆਰ ਹੋ ਗਏ ਤੇ ਇਹਨਾਂ ਦੀ ਜਿਹੜੀ ਹੈਗੀ ਆ ਖਾਤੇਦਾਰੀ ਚੱਲ ਰਹੀ ਆ ਭਾਈ।
ਹੂੰ
ਪਰਨਾ ਆਪਣੇ ਬਾਈ ਨੂੰ ਥੋੜਾ ਜਿਹਾ ਬੰਨਣ ਦੇ ਵਿੱਚ, ਬਾਈ ਨੂੰ ਥੋੜੀ ਬੰਨਣ ਦੇ ਵਿੱਚ ਦਿੱਕਤ ਆਉਂਦੀ ਸੀ ਕਿ ਮੈਂ ਕਿਹਾ ਚੱਲ ਆਪਾਂ ਟਰਾਈ ਕਰਦੇ ਆ ਤੇ I will try and I will, ਕੀ ਕਹਿੰਦੇ ਹੁੰਦੇ ਆ, ਬੈਸਟ
ਓਕੇ ਓਕੇ ਆ ਸਿਰਾ ਗੱਲਬਾਤ ਬਣ ਗਈ।
ਬਸ
ਜਿਆਦਾ ਕਿਹੜੇ ਤੇ ਚਲਾਉਣਾ ਹੁੰਦਾ?
ਜਿਆਦਾ ਇਹ ਚ ਹੀ ਚਲਾਉਣਾ ਤਾਂ ਹੀ ਪਹਿਲਾਂ ਹੀ ਹੁੰਦਾ ਕਿ ਤੀਜਾ ਆਹ
ਕਿਹੜਾ?
ਜਿਹੜਾ ਹੁਣ ਲਾਈ ਜਾਂਦਾ ਉੱਪਰ ਆਹ ਇੱਧਰ। ਖਬਈਆ ਤਾਂ ਸਾਡੇ ਨਾਲ ਧੱਕਾ ਕਰੀ ਜਾਂਦਾ, ਸਾਈਕਲ ਸਾਡੇ ਤੇ ਫੋਟੋ ਆਪ ਖਿਚਾਉਂਦਾ ਹੈ। ਇਹਦਾ ਬਈ ਯਾਰ ਧੱਕਾ ਹੀ ਆ।
ਆ ਕਾਲ।
ਦਸ ਵਜੇ ਆ ਤੇ ਕੱਲ ਅਸੀਂ ਦੇਖ ਲਾ ਹੁਣ ਗਿਆਰਾਂ ਵਜਣ ਵਾਲੇ ਆ, ਕੱਲ ਅਸੀਂ ਦਸ ਵਜੇ ਤੁਰ ਪਏ ਸੀ, ਤੂੰ ਅੱਜ ਬਾਹਲੀ ਲੇਟ ਕਰਾਤੇ।
ਹੂੰ ਬਾਈ ਆਏ ਆ ਜਿੱਥੇ ਮੋਹ ਪਿਆਰ ਦੀਆਂ ਤੰਦਾਂ ਜੁੜਦੀਆਂ ਹਨਾ, ਉੱਥੇ ਸਮਾਂ ਮੱਲੋ ਜੂਰੀ ਲੱਗ ਜਾਂਦਾ ਹੈਗਾ ਤੇ ਬਾਈ ਵਰਗਿਆਂ ਦਾ ਇੱਥੇ ਆ ਕੇ ਦਿਲ ਹੀ ਇੰਨਾ ਕਿ ਖਿੜ ਗਿਆ ਹਨਾ ਤੇ ਬਸ ਜਾਣ ਨੂੰ ਜੀ ਨਹੀਂ ਕਰਦਾ।
ਉਹਦਾ ਹੈ। ਹੂੰ ਬਸ ਨਹੀਂ ਜੀ ਨੂੰ ਤਾਂ ਜੀ ਤਾਂ ਬਾਹਲਾ ਕਰਦਾ ਵਾ, ਤੁਸੀਂ ਜਾਣ ਨਹੀਂ ਦਿੰਦੇ।
ਉਹ ਕਹਿੰਦੇ ਨੇ ਹੁੰਦੇ ਚਾਰ ਮਿਲੇ ਚੌਂਸਠ ਖਿਲੇ
ਹਾਂ
ਕਰੇ ਵੀ ਸੱਤ ਜੋਰੇ ਹੈ। ਅੱਗੇ ਆਪਾਂ ਕਹਿ ਨਹੀਂ ਸਕਦੇ, ਅੱਗੇ ਇਹ ਹੁੰਦਾ ਵੀ ਗੁਰਸਿੱਖ ਕੋ ਗੁਰਸਿੱਖ ਮਿਲੇ ਖਿਲੇ ਹੈ ਸੱਤ ਕਰੋੜ।
ਅੱਛਾ ਹਾਂ ਠੀਕ ਆ।
ਵੀ ਜਦੋਂ ਹਾਂ
ਬਾਈ ਕਹਿੰਦਾ ਤੂੰ ਸਕੂਟਰੀ ਤੇ ਆ, ਕਹਿੰਦਾ ਆਪਾਂ ਤੈਨੂੰ ਮੈਂ ਡੱਬ ਵਾਲੀ ਮੰਡੀ ਤੱਕ ਛੱਡ ਆਉਣਾ, ਕਹਿੰਦਾ ਨਾਲੇ ਤੇਰਾ ਸਾਈਕਲ ਚਲਾ ਲਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਛੱਡਿਆ ਮੈਂ। ਪਹਿਲਾਂ ਬਾਈ ਬਰਾੜ ਨੇ ਨਾਲ ਜਾਣਾ ਸੀ, ਘਰੇ ਕੋਈ ਕੰਮ ਕੁੰਮ ਹੋ ਗਿਆ ਤੇ ਤਾਂ ਕਹਿੰਦਾ ਚੱਲ ਤੁਸੀਂ ਦੋਨੇ ਜਾਇਓ। ਬਾਕੀ ਸਾਡਾ ਊਂ ਚਾਰ ਜਣਾਂ ਦਾ ਸਬੱਬ ਬਣਿਆ ਸੀ, ਇੱਕ ਫਰੀਦਕੋਟ ਵਾਲਾ ਸੀ ਬਾਈ ਤੇ ਉਹ ਕਹਿੰਦਾ ਉਹ ਹਜੂਰ ਸਾਹਿਬ ਵਗ ਗਿਆ ਟਰੈਕਟਰ ਟਰਾਲੀ ਤੇ, ਤੇ ਇੱਕ ਆ ਬਾਈ ਬਰਾੜ ਨੇ ਜਾਣਾ। ਰਾਤ ਅਸੀਂ ਇਹਨਾਂ ਨੇ ਘਰੇ ਰਾਤ ਬਾਈ ਕੱਟੀ, ਬਾਈ ਨੇ ਸੇਵਾ ਬਹੁਤ ਕੀਤੀ ਆਪਣੀ ਤੇ ਪ੍ਰਸਾਦਾ ਪਾਣੀ ਟਾਈਮ ਤੇ ਆਇਆ। ਤੇ ਬਾਕੀ ਹੁਣ ਲਗਭਗ ਗਿਆਰਾਂ ਦਾ ਟਾਈਮ ਹੋ ਗਿਆ, ਲੇਟ ਬਹੁਤ ਹੋ ਗਏ ਆ। ਹਜੇ ਅਸੀਂ ਮੰਡੀ ਡੱਬਵਾਲੀ ਪਹੁੰਚ ਕੇ ਤੇ ਅੱਗੇ ਹਨੂੰਮਾਨਗੜ੍ਹ ਵਾਲੀ ਰੋਡ ਤੇ ਚੜ੍ਹਨਾ। ਬਾਕੀ ਦੇਖੋ ਅੱਜ ਰੂਟ ਦਾ ਪੱਕਾ ਪਤਾ ਨਹੀਂ ਕਿੱਥੇ ਕੱਟਾਂਗੇ ਬਾਈ, ਕਿੱਥੇ ਰਹਾਂਗੇ ਉਹ ਆਪਾਂ ਦੇਖਦੇ ਹਾਂ। ਗੁਰਦੁਆਰੇ ਸਾਹਿਬ 'ਚ ਹੀ ਰਾਤ ਕੱਟਣੀ ਪਊ ਆਪਾਂ ਨੂੰ। ਬਾਕੀ ਦੇਖਦੇ ਹਾਂ, ਚੱਲੀ ਜਾਵਾਂਗੇ ਬਾਈ ਕਿੱਥੇ ਰੁਕਦਾ ਸਾਈਕਲ। ਬਾਈ ਟੂਰ ਦੀਆਂ best of luck, tour the best of luck.
Thank you bro, thank you, thank you.
ਹਾਂਜੀ ਹਾਂਜੀ ਬਹੁਤ ਹਾਂਜੀ ਹਾਂ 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 ਬਹੁਤ ਜਵਾਨੀ ਬਾਈ, ਸਾਨੂੰ ਹੌਸਲਾ ਮਿਲਦਾ ਤੁਹਾਨੂੰ ਦੇਖ ਕੇ।
ਜਿੱਦਾਂ ਕਿਦਾਂ ਕਿ ਆਪਾਂ ਨੇ ਖਿੱਚ ਧੂ ਕੇ ਰਾਜਸਥਾਨ ਕਵਰ ਕਰ ਹੀ ਲੈਣਾ ਆ, ਗੋਡਿਆਂ ਥੱਲੇ ਲੈ ਲੈਣਾ ਆ ਜੈਸਲਮੇਰ ਨੂੰ। ਯਾ ਯਾ
ਅਗਲੇ ਅਸੀਂ ਤਾਂ ਸਕੂਟਰੀ ਤੇ ਪੈਰ ਵੀ ਨਹੀਂ ਲਾਉਂਦੇ ਕਿਉਂਕਿ ਤੁਹਾਡੀ ਵਾਲੀ ਜਵਾਨੀ,
ਇਹ ਭਾਈ ਜਿੱਦਣ ਇਹਦੀ ਬੈਟਰੀ ਡਾਊਨ ਹੋ ਗਈ, ਫਿਰ ਇਹ ਤਾਂ ਹੈ ਨਹੀਂ ਤੇਲ ਪਾ ਕੇ ਚਲਾ ਲਏਗਾ।
ਹੋਰ ਤੁਹਾਨੂੰ ਅਸੀਂ ਤੁਹਾਡੀ ਜਵਾਨੀ ਦੇਖ ਕੇ ਸਾਨੂੰ ਬਹੁਤ ਹੌਸਲਾ ਆਉਂਦਾ ਬਾਈ। ਹੈਂ ਚੱਲ ਅਸੀਂ ਸਾਡੀ ਸੰਦ
भाई भाई साहब, हम यही अ, सारे यूथ को मैसेज देना चाहते हैं कि नशों से दूर रहो। हिंदुस्तान जिंदाबाद, जिंदाबाद है, जिंदाबाद रहेगा, जिंदाबाद था।
ਹਾਂ ਠੀਕ ਹੈ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਇੰਨੀ ਵੀਡੀਓ ਬਣਾਉਣ ਦਾ ਸਬੱਬ ਬਣਾਇਆ ਸਾਨੂੰ।
ਠੀਕ ਹੈ। ਤੇ ਚੱਲ ਭਾਈ, ਇਹਦਾ ਹਾਸੀ ਮਖੌਲ ਰਹਿ ਗਿਆ। ਹੁਣ ਆਪਾਂ ਆਉਂਦੇ ਆ ਸਹੀ ਵਲੌਗਿੰਗ ਵਾਲੇ ਪਾਸੇ। ਭਾਈ ਬਾਈ Happy Cycling Vlog channel ਨਾਲ ਜਿੰਨੇ ਵੀ ਤੁਸੀਂ ਮਿੱਤਰ ਭਾਈ ਜੁੜੇ ਹੋ, ਅਹ ਭੈਣਾਂ ਬੀਬੀਆਂ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਪਿਆਰ ਭਰੀ।
ਹਾਂ
ਹੱਥ ਮੈਂ ਛੱਡ ਨਹੀਂ ਸਕਦਾ ਕਿਉਂਕਿ ਹੈਂਡਲ ਵੱਡਾ, ਮੈਨੂੰ ਥੋੜਾ ਹਿਸਾਬ ਘੱਟ ਆ। ਤੇ ਦੂਜੀ ਗੱਲ ਕਰਕੇ ਬਾਈ ਵਰਗੇ ਆਪਣੇ ਚੱਲੇ ਨੇ। ਬਾਈ ਦਾ ਪਿੰਡ ਪਿੰਡ ਲਹਿਰਾ ਧੂਰਕੋਟ, ਬਰਨਾਲੇ ਵਰਗੇ ਦੇ ਕੋਲੇ ਪੈ ਜਾਂਦਾ ਆ, ਰਾਮਪੁਰੇ ਦੇ ਕੋਲੇ, ਜ਼ਿਲ੍ਹਾ ਬਠਿੰਡਾ।
ਬਠਿੰਡਾ ਜ਼ਿਲ੍ਹਾ। ਹਾਂ
ਤੇ ਹੁਣ ਇਸ ਟਾਈਮ ਬਾਈ ਵਰਗੇ ਕੱਲ ਹਰਿਆਣੇ ਦੇ ਵਿੱਚ ਐਂਟਰ ਹੋ ਗਏ ਸੀਗੇ ਤੇ ਪਿੰਡ ਡੱਬ ਵਾਲੀ ਪਿਛਲੇ ਪਾਸੇ ਰਹਿ ਗਿਆ, ਗਾਂਹ ਡੱਬ ਵਾਲੀ ਸ਼ਹਿਰ ਰਹਿ ਗਿਆ। ਤੇ ਆਪਣੇ ਕੋਲੇ ਬਾਈ ਵਰਗੇ ਰੁਕੇ ਸੀ, ਮੇਰਾ ਪਿੰਡ ਡੱਬ ਵਾਲੀ ਆ ਭਾਈ।
ਹੂੰ
ਤੇ ਬਾਈ ਵਰਗਿਆਂ ਨੇ ਗਾਂਹ ਰਾਜਸਥਾਨ ਕਵਰ ਕਰਨਾ ਆ। ਕੋਈ ਹੋਣਾ ਮੈਨੂੰ ਲੱਗਦਾ ਮਹੀਨੇ ਕੁ ਦਾ ਹੋਣਾ ਤੁਹਾਡਾ,
ਹਾਂ ਮਹੀਨਾ।
ਮਹੀਨਾ ਕੁ ਬਾਈ ਵਰਗਿਆਂ ਲੱਗ ਜਾਣਾ। ਤੇ ਬਹੁਤ ਬਹੁਤ ਸੋਹਣੀਆਂ ਜਿਹੜੀਆਂ ਹੈਗੀਆਂ ਜਗ੍ਹਾਵਾਂ, ਲੋਕੇਸ਼ਨ ਤੁਹਾਡੇ ਵਾਸਤੇ ਸਿਲੈਕਟ ਕਰਕੇ ਬਾਈ ਵਰਗੇ ਲੈ ਕੇ ਆਏ ਹੈਗੇ, ਤੁਹਾਨੂੰ ਦਿਖਾਉਣਗੇ। ਤੇ ਬਾਈ ਵਰਗਿਆਂ ਦੇ ਚੈਨਲ ਨਾਲ ਜੁੜੇ ਰਹੋ, ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਕਰ ਲਿਓ ਭਾਈ।
ਧੰਨਵਾਦ ਜੀ।
ਤੇ ਜੇ ਤੁਸੀਂ ਬਰਫ਼ ਪੈਂਦੀ ਦੇਖਣੀ ਆ ਤਾਂ ਤੁਸੀਂ ਦਸ ਪੰਦਰਾਂ ਦਿਨ ਮੇਰੇ ਨਾਲ ਵੀ ਚੱਲ ਸਕਦੇ ਹੋ ਕਸ਼ਮੀਰ ਵਾਲੇ ਪਾਸੇ।
ਹਾਂ ਜੀ, ਬਰਾੜ ਸਫਰਨਾਮਾ।
ਮੇਰਾ ਚੈਨਲ ਦੱਸ ਦੇ ਬਾਈ, ਉਹ ਨਾਮ ਨਹੀਂ ਦੱਸਦਾ। ਹਾਂ,
ਹਾਂ ਬਰਾੜ ਸਫਰਨਾਮਾ ਬਾਈ, ਬਾਈ ਦਾ ਚੈਨਲ।
ਆਪਾਂ ਪਹਿਲਾਂ ਰੀਜਨ ਇਹ ਸੀਗਾ ਬਈ ਬਾਈ ਵਰਗੇ ਨੇ ਪਹਿਲਾਂ ਨਾਲ ਪਲਾਨ ਸੀਗਾ, ਸ਼ਹੀਦੀ ਦਿਹਾੜਿਆਂ ਦਾ ਕਰਕੇ ਜਿਹੜਾ ਹੈਗਾ ਥੋੜਾ ਜਿਹਾ ਮੈਂ ਕਿਹਾ ਵੀ ਜ਼ਿਆਦਾ ਡਿਲੇ, ਪਰ ਬਾਈ ਵਰਗੇ ਸਾਰੀ ਪਲੈਨਿੰਗ ਕਰੀ ਬੈਠੇ ਸੀਗੇ, ਤਾਂ ਕਰਕੇ ਜਿਹੜਾ ਹੈਗਾ ਆਪਣਾ ਸਬੱਬ ਨਹੀਂ ਬਣਿਆ ਬਾਈ ਵਰਗਿਆਂ ਨਾਲ। ਤਾਂ ਸ਼ਹੀਦੀ ਦਿਹਾੜੇ ਜਦੋਂ ਸਮਾਪਤ ਹੁੰਦੇ ਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਕਸ਼ਮੀਰ ਵਾਲੇ ਪਾਸੇ।
ਬਸ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਆ ਗਏ ਬਸ ਮੰਡੀ ਡੱਬ ਵਾਲੀ, ਸ਼ਰਮਾ ਸਵੀਟ ਗੈਸਟ ਹਾਊਸ ਬਾਈ, ਮੰਡੀ ਡੱਬ ਵਾਲੀ। ਬਾਈ ਜੀ ਇਹ ਬੀਜੇਪੀ ਦੇ ਕੋਈ ਰਿਸ਼ਤੇਦਾਰੀ ਇਹਨਾਂ ਦੇ ਐਮਐਲਏ ਸਾਹਿਬ ਨਾਲ। ਤੇ ਬਾਕੀ ਇੱਥੇ ਚਾਹ ਪੀਤੀ, ਬਾਈ ਨੇ ਬਹੁਤ ਸਤਿਕਾਰ ਕੀਤਾ ਆਪਣਾ ਤੇ ਚਾਹ ਪਿਆਈ ਤੇ ਗੱਲਾਂ ਬਾਤਾਂ, ਦੋ ਤਿੰਨ ਫੋਟੋਆਂ ਖਿਚਾਈਆਂ ਤੇ ਬਾਈ ਜੀ ਨੇ ਬਹੁਤ ਬਹੁਤ ਧੰਨਵਾਦ।
ਤੇ ਚੱਲ ਠੀਕ ਆ ਬਰਾੜ ਬਾਈ ਯਾਰ, ਓਕੇ, ਬਹੁਤ ਲੇਟ ਹੋਈ ਜਾਂਦੇ ਆ।
ਓਕੇ ਜੀ, ਬਹੁਤ ਬੈਸਟ ਵਿਸ਼ੇਸ, ਵਾਹਿਗੁਰੂ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਵਾਂ ਰੱਖੇ ਤੇ ਵਧੀਆ ਵਧੀਆ ਆਦਾ ਭਾਈ ਸਫ਼ਰ ਨਿਬੇੜ ਕੇ ਤੰਦਰੁਸਤੀ ਸਾਡੇ ਕੋਲੇ ਪੁੱਠੇ ਵਾਪਸ ਆਓ ਤੁਸੀਂ, ਤੇ ਆਉਂਦੇ ਗੇੜੇ ਵੀ ਰੋਕ ਕੇ ਆਣਾ ਬਾਈ, ਸੇਵਾ ਦਾ ਮੌਕਾ ਦੇਣਾ।
ਹਾਂ ਬਸ ਅੱਜ ਸਾਰਾ ਦਿਨ ਇੱਥੇ ਹੀ ਲੰਘ ਗਿਆ ਡੱਬ ਵਾਲੀ ਸੀ। ਹਾਂਜੀ ਓਕੇ, ਚੱਲ ਠੀਕ ਆ ਬਾਈ ਜੀ, ਓਕੇ ਜੀ, ਠੀਕ ਆ ਜੀ। ਹਾਂਜੀ ਆਇਆ ਬਾਈ ਓਏ, ਆ ਗਿਆ ਭਾਈ। ਇਧਰ ਖੁੱਲਾ ਏਰੀਆ, ਇੱਧਰ ਤੁਹਾਨੂੰ ਸਾਰੇ ਕਿਤੇ ਕਣਕਾਂ ਹੀ ਦਿਖਦੀਆਂ ਹੋਣੀਆਂ ਬਾਈ, ਕਣਕਾਂ ਨਾਲੇ ਸਰੋਂ। ਇੱਧਰ ਨਹਿਰ ਆ ਬਾਈ, ਨਹਿਰ ਦਾ ਨਾਂ ਤਾਂ ਅਸੀਂ ਜਾਣਦੇ ਨਹੀਂ, ਨਾ ਅਸੀਂ ਸਰਚ ਕੀਤਾ। ਆਹ ਥੱਲੇ ਆ ਜਾਏਗਾ। ਇੱਧਰ ਤਾਂ ਜੀ ਨਜ਼ਾਰਾ ਹੀ ਨਜ਼ਾਰਾ ਸਾਈਕਲ ਚਲਾਉਣ ਦਾ। ਗੱਲ ਆਏ ਆ, ਟ੍ਰੈਫਿਕ ਵੀ ਘੱਟ ਹੋ ਗਈ ਤੇ ਅੱਧੀ ਭਾਰਤ ਮਾਲਾ ਹੋਰ ਆ ਗਈ, ਇੱਧਰ ਛੋਟੀਆਂ ਸੜਕਾਂ ਆ ਗਈਆਂ, ਸਾਈਕਲ ਵਧੀਆ ਚੱਲਦਾ, ਟ੍ਰੈਫਿਕ ਵੰਡੀ ਜਾਂਦੀ ਆ। ਆ ਜਾਂਦਾ ਆਪਣਾ ਮਿੱਤਰ ਐਮ ਕੇ ਬਲੌਗਰ। ਠੀਕ ਆ? ਹਾਂ ਠੀਕ ਆ, ਠੀਕ ਆ, ਦਵਾਲੀ ਰੱਖ ਸਾਈਕਲ। ਅੱਗੇ ਬਾਈ ਬੱਕਰੀਆਂ ਜਾਂਦੀਆਂ, ਕਰੋ ਚੈੱਕ ਮਾਹੌਲ, ਨੰਬਰ ਵਨ ਆ। ਠੀਕ ਆ, ਕੈਸੇ ਬਾਈ? ਟੂਣੂ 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 ਟੂ ਟੂਣੂ। ਸਭ ਕੁਝ ਤੈਅ ਆ ਬਾਈ, ਸਫ਼ਰ ਦਾ ਆਨੰਦ ਲਵੋ। ਤੇ ਆਪਾਂ ਇੱਥੇ ਰਾਹ 'ਚ ਖੜ ਗਏ ਸੀ ਤੇ ਆਪਣੇ ਬਾਈ ਬਹੁਤ ਵਧੀਆ ਹੌਸਲਾ ਦਿੱਤਾ ਬਾਈਆਂ ਨੇ, ਕਹਿੰਦਾ ਬਹੁਤ ਵਧੀਆ ਏਰੀਆ, ਬੈਸਟ ਏਰੀਆ ਇੱਧਰਲਾ ਏਰੀਆ ਬਾਈ, ਕਹਿੰਦੇ ਬਹੁਤ ਵਧੀਆ ਆਏ ਸੀ, ਪਹਿਲੀ ਵਾਰ ਆਉਣੇ ਆ।
अच्छा, चलो बढ़िया, बहुत अच्छा लगा आपसे मिलके।
ਹਾਂਜੀ, ਬਾਕੀ ਇਹੀ ਕਹਿੰਦੇ ਦੋ ਤਿੰਨ ਮਹੀਨੇ ਆ ਮਣ ਕੇ, ਗਰਮੀ 'ਚ ਤਾਂ ਨਹੀਂ ਆ ਸਕਦੇ ਸਾਈਕਲ ਤੇ।
हाँ, गर्मी में तो बहुत मुश्किल है।
ਹਾਂਜੀ
ठंडी के दिन में सही साइकिल चलाओ, अपने शरीर में थोड़ी कुछ पता।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਹੋਰ ਬਾਈ ਕੈਸੇ ਹੋ? बढ़िया है?
बढ़िया भाई, बढ़िया जम्मा एकदम बढ़िया। मैं भी जाऊंगा भाई वहाँ पे।
ਚੱਲ ਵਧੀਆ। ਨਾ ਨਾ ਕੋਈ ਗੱਲ, ਜ਼ਰੂਰ ਆਣਾ ਬਾਈ।
हाँ चलेंगे भाई जरूर, मैं तो आप सपना है भाई, जाके आना एक बार जरूर।
ਕਾ ਕਾਸ में ਸਾਈਕਲ ਤੇ? अच्छा गाड़ी में आप गई नहीं गाड़ी में भी?
नहीं, गाड़ी लेके चलेंगे। हाँ आप, हाँ गाड़ी में कभी गया ही नहीं, वीडियो देखता हूँ, अच्छा लगता है वहाँ पे।
हाँ बहुत अच्छा लगता भाई।
हाँ लोगों वीडियो देखते हैं वहाँ पे, बहुत से लोग अभी गए हमारे यहाँ पे बूबशहर से।
हाँ ठीक है, ओके जी, ਠੀਕ ਹੈ ਬਾਈ ਜੀ, ਧੰਨਵਾਦ ਜੀ।
हाँ मंडी डबवाली साइड से और वहाँ से भी बहुत जने गए हैं। हाँ ओके बीर जी, चंगा जी।
दो मिनट दूंगे हमारी वीडियो बनाना भाई।
ਓਕੇ ਬਾਈ ਜੀ। ਚਾਹ ਨਾਲ ਹੀ ਸਾਈਕਲ ਚੱਲਦਾ, ਗੱਲ ਹੋ ਰਹਿਣੀ। ਪਰ ਐਂ ਆ, ਸਾਈਕਲ ਹੀ ਸਿਆਲ 'ਚ ਚਲਾਉਣ ਤੇ ਆਉਂਦਾ। ਹੁਣ ਤੁਸੀਂ ਐਂ ਦੇਖੋ ਕਿੰਨੀ ਵਧੀਆ ਧੁੱਪ ਆ ਇੱਥੇ, ਹੈਂ, ਤੇ ਦੋ ਵਜੇ ਹੋਏ ਆ, ਕੱਪੜੇ ਸਾਡੇ ਵਧੀਆ ਪਾਏ ਹੋਏ ਆ। ਤੇ ਗਰਮੀ 'ਚ ਸਾਈਕਲ ਘੱਟ ਚੱਲਦਾ, ਸਿਆਲ 'ਚ ਸਾਈਕਲ ਵੱਧ ਚੱਲਦਾ। ਚੱਲ ਊਂ ਦਿਨ ਵੀ ਛੋਟੇ ਹੁੰਦੇ ਆ, ਬਾਕੀ ਸਾਈਕਲ ਭੱਜਿਆ ਜਾਂਦਾ ਕਿਉਂਕਿ ਠੰਡ ਹੁੰਦੀ ਆ, ਧੁੱਪ ਹੁੰਦੀ ਆ, ਨਜ਼ਾਰੇਦਾਰ। ਚਾਹ ਬਹੁਤ ਵਧੀਆ ਬਣਾਈ ਆ ਬਾਈ ਨੇ, ਧੰਨਵਾਦ ਬਾਈ ਜੀ ਬਹੁਤ ਬਹੁਤ। ਲੋ ਬਾਈ, ਤੁਹਾਨੂੰ ਸਾਹਮਣੇ ਬੈਨਰ ਦਾ ਦੇਣਾ ਹੋਊ। ਆਪਾਂ ਪਹੁੰਚ ਗਏ ਹੁਣ ਰਾਜਸਥਾਨ ਚ, ਐਂਟਰੀ ਹੋ ਗਈ ਆਪਣੀ। ਹਨੂਮਾਨਗੜ੍ਹ ਛੱਬੀ ਕਿਲੋਮੀਟਰ, ਸ੍ਰੀ ਗੰਗਾਨਗਰ ਪਚਾਸੀ। ਪਹੁੰਚ ਗਏ ਬਈ ਰਾਜਸਥਾਨ। ਸੜਕ ਤੋਂ ਹੀ ਪਤਾ ਲੱਗ ਜਾਂਦਾ, ਪੈ ਗਿਆ ਫਰਕ ਸੜਕ ਦਾ ਵੀ। ਸੜਕ ਥੋੜੀ ਚੌੜੀ ਵੀ ਹੋ ਗਈ ਤੇ ਸਾਫ਼ ਵੀ ਹੋ ਗਈ। ਇੱਥੋਂ ਬਾਈ ਚੱਲ ਪਿਆ ਰਾਜਸਥਾਨ। ਬਈ ਅਸੀਂ ਰਸਤੇ 'ਚ ਰੁਕ ਗਏ ਸੀ ਟੋਲ ਪਲਾਜ਼ੇ ਤੇ, ਤੇ ਇੱਧਰ ਬਾਈ ਮਿੱਤਰ ਟੱਕਰੇ ਮਿਲੇ ਆਪਣਾ ਨੂੰ, ਕਹਿੰਦੇ ਸਾਡੀ ਵੀ ਫੋਟੋ ਖਿੱਚ ਦਿਓ ਬਾਈ। ਹਾਸੀ ਮਜ਼ਾਕ ਤੇ ਤੇ ਬਾਈ ਨੇ ਬਾਤਾਂ ਕੀਤੀਆਂ, ਕਹਿੰਦੇ ਬਹੁਤ ਵਧੀਆ ਲੱਗਾ ਜੀ। ਜਿਹੜਾ ਤੁਸੀਂ ਸਾਈਕਲ ਦੇ ਟੂਰ ਮੈਂ ਸੀ ਪਹਿਲੇ ਬੰਦੇ ਦੇਖਿਆ, ਉਹ ਬੰਦੇ ਕਾਫੀ ਆਏ ਨੇ ਪਰ ਪੰਜਾਬ 'ਚ ਕਈ ਬੰਦੇ ਨਹੀਂ ਦੇਖਤੇ हैं, ਨਹੀਂ ਦੀਦੇ ਹੈ, ਹਿੰਦੀ ਮੇਂ ਬਾਤ ਕਰਨੀ ਪੜਤੀ ਹੈ ਅਬ। ਤੇ ਹੁਣ ਅਸੀਂ ਟੋਲ ਪਲਾਜ਼ੇ ਤੇ ਖੜੇ ਆ ਬਾਈ, ਤੇ ਹਨੂਮਾਨਗੜ੍ਹ ਇੱਥੋਂ ਵੀਹ ਕਿਲੋਮੀਟਰ ਹੈ। ਤੇ ਬਾਈ ਸੇ ਬਾਤ ਕਰਕੇ ਬਹੁਤ ਵਧੀਆ ਲੱਗਿਆ। ਤੇ ਇੱਥੇ ਬਾਈ ਦੀ ਟੋਲ ਪਲਾਜ਼ੇ ਤੇ ਡਿਊਟੀ ਹੁੰਦੀ ਆ, ਤੇ ਵਧੀਆ ਲੋਕ ਆ ਯਾਰ ਇੱਥੋਂ ਦੇ, ਬਹੁਤ ਵਧੀਆ ਹਾਲ ਚਾਲ ਪੁੱਛਦੇ ਨੇ ਬਾਈ। ਹੁਣ ਜਦੋਂ ਕੋਈ ਟੱਕਰ ਦਾ ਖੜਾ ਹੁੰਦਾ ਬਾਈ, ਚਾਹ ਪਾਣੀ ਪੁੱਛਦਾ ਹਨਾ, ਵਧੀਆ ਇੱਜ਼ਤ ਕਰਨੀ ਚਾਹੀਦੀ ਹੈ। ਠੀਕ ਹੈ, ਆਪਣੇ ਪੰਜਾਬ ਲੋਕਾਂ ਨੂੰ ਜਦੋਂ ਰਾਜਸਥਾਨ ਭਾਈਚਾਰਾ ਆਉਂਦਾ ਆਪਾਂ ਵੀ ਵਧੀਆ ਇੱਜ਼ਤ ਕਰਦੇ ਹਾਂ। ਤੇ ਬਸ ਐਂ ਚੱਲੀ ਜਾਂਦਾ ਬਾਈ, ਚੱਲ ਵਧੀਆ ਗੱਲ ਆ। ਚਲੋ ਇੱਧਰ ਜੀ ਕ੍ਰਿਕਟ ਦਾ ਟੂਰਨਾਮੈਂਟ ਚੱਲਦਾ ਹੋਇਆ, ਵਾਹ ਵੀ ਵਾਹ। ਕੀ ਹਾਲ ਆ ਜੀ? ਲੈ ਬੱਲੂ, ਟੂਰਨਾਮੈਂਟ ਚੱਲਦਾ ਆ ਦੇਖਾ। ਅਸੀਂ ਹੈ ਹੀ ਲੇਟ ਆ, ਜੇ ਉਹ ਮੰਨ ਕੇ ਚੱਲ ਅਸੀਂ ਸਵੇਰੇ ਤੁਰੇ ਹੁੰਦੇ ਟੂਰਨਾਮੈਂਟ ਦੇਖ ਲੈਂਦੇ ਬਾਈ। ਨਜ਼ਾਰਾ ਹੀ ਨਜ਼ਾਰਾ ਆਈ ਜਾਂਦਾ ਜਿਵੇਂ ਕਿ ਰਾਜਸਥਾਨ ਚ ਅੱਗੇ ਜਾਈ ਜਾਂਦੇ ਆ, ਨਜ਼ਾਰਾ ਫੁੱਲ। ਸ਼ਾਂਤੀ ਇੱਕ ਤਾਂ ਗੱਡੀਆਂ ਬਹੁਤ ਘੱਟ ਲੰਘਦੀਆਂ ਬਾਈ, ਖੁੱਲਾ ਮੈਦਾਨ ਖੁੱਲਾ ਹੀ ਪਿਆ ਹੈਂ, ਅੱਗੇ ਹੋਰ ਖੁੱਲਾ ਹੋ ਜਾਣਾ। ਆ ਜਾਓ ਜੀ ਆ ਜਾਓ। ਬੰਦੇ ਬਈ ਬਹੁਤ ਪਿਆਰੇ ਆ ਰਾਜਸਥਾਨ ਦੇ, ਹਰੇਕ ਬੁਲਾ ਕੇ ਲੰਘਦਾ ਬਾਈ, ਚਾਹ ਪਾਣੀ ਦਾ ਹਰੇਕ ਨਾਂ ਪੁੱਛਦਾ ਬਾਈ ਪੀਓ। ਹੁਣ ਕੀ ਕਰੀਏ ਬਾਈ, ਹਨੂਮਾਨਗੜ੍ਹ ਇਹ ਗਿਆਰਾਂ ਕਿਲੋਮੀਟਰ ਮੈਪ ਦਿਖਾ ਰਿਹਾ ਅੱਠ ਕਿਲੋਮੀਟਰ ਪਿਆ, ਤੇ ਇੱਥੇ ਲੱਗਿਆ ਹੋਇਆ ਉਹ ਕਹਿੰਦੇ ਗਿਆਰਾਂ ਕਿਲੋਮੀਟਰ ਪਿਆ। ਬਾਕੀ ਦੇਖੋ, ਪਹਿਲਾਂ ਸਾਡੇ ਪਿੰਡ ਕੋਲ ਦੀ ਵੀ ਲੀਹ ਨਿਕਲਦੀ ਹੈ ਬਈ, ਪਹਿਲਾਂ ਐ ਬਾਬੇ ਬਹਿੰਦੇ ਹੁੰਦੇ ਸੀ, ਹੁਣ ਦੋ ਲੀਹਾਂ ਬਣ ਗਈਆਂ, ਸਾਰਾ ਕੁਝ ਚੱਕਤਾ ਬਈ। ਦੇਖੋ ਰੌਣਕ ਮੇਲਾ, ਸਾਰੇ ਐ ਲੋਕ ਬਹਿੰਦੇ ਹੁੰਦੇ ਸੀ, ਹੁਣ ਕੋਈ ਨਹੀਂ ਬਹਿੰਦਾ ਹੈਂ। ਸਾਡੇ ਪੰਜਾਬ 'ਚ ਤਾਂ ਬਈ ਕਿਸੇ ਕੋਲ ਟਾਈਮ ਹੈ ਨਹੀਂ।
ਰਾਜਸਥਾਨ 'ਚ ਲੋਕਾਂ ਕੋਲ ਟਾਈਮ ਬਈ ਖੁੱਲਾ ਹੈਂ। ਮੈਂ ਇੱਥੇ ਦੇਖਿਆ ਬੁੜੀਆਂ ਕੰਮ ਖੇਤਾਂ 'ਚ ਵੱਧ ਕਰਦੀਆਂ, ਬੰਦੇ ਘੱਟ ਦਿਖਦੇ ਆ। ਬੰਦੇ ਬਸ ਆਏ ਆ ਟਰੈਕਟਰ ਟਰੂਕਟਰ ਵਾਲਾ ਜਿਹੜਾ ਚਲਾਉਣਾ ਉਹ ਕੰਮ ਕਰੀ ਜਾਂਦੇ, ਜਿਹੜਾ ਕਸੀਆ ਕੁਸੀ ਤੇ ਉਹ ਬੁੜੀਆਂ ਕਰੀ ਜਾਂਦੀਆਂ ਬਈ। ਬਾਕੀ ਜੀ ਲੱਗਿਆ ਪਿਆ ਪੂਰਾ ਹੈਂ, ਘਬਰਾਉਣ ਦੀ ਕੋਈ ਲੋੜ ਨਹੀਂ। ਹੁਣ ਤਾਂ ਕੁਛ ਕਰਕੇ ਹੀ ਆਵਾਂਗੇ ਬਈ। ਇੱਥੇ ਕਿਸੇ ਢਾਬੇ ਤੇ ਖੜ ਗਏ ਸੀ ਬਈ, ਸੁਪਰ ਫੂਡ ਵਿਲੇਜ। ਗੱਦੀ ਘਾਹ ਦੇਖੋ ਬਈ, ਕੁਰਸੀਆਂ ਵੀ ਪਈਆਂ ਸੀ, ਮੈਂ ਕਿਹਾ ਬੈਠਣਾ ਹੀ ਘਾਹ ਤੇ ਆ। ਬਹੁਤ ਵਧੀਆ ਬਾਈ ਨੇ ਘਾਹ ਰੱਖਿਆ, ਸਫਾਈ ਬੜੀ ਆ ਢਾਬੇ ਤੇ। ਬਾਕੀ ਆਇਆ ਹਨੂੰਮਾਨਗੜ੍ਹ ਇੱਥੋਂ ਚਾਰ ਪੰਜ ਕਿਲੋਮੀਟਰ ਪਿਆ ਤੇ ਅਸੀਂ ਇੱਥੇ ਬਹਿ ਗਏ ਸੀ। ਆਹ ਗੱਡੀ ਲੰਘ ਗਈ ਬਈ ਕੋਲ ਦੀ, ਇਹ ਮੈਨੂੰ ਲੱਗਦਾ ਬੀਕਾਨੇਰ ਨੂੰ ਚੱਲੀ ਆ ਗੱਡੀ। ਕਰੋ ਚੈੱਕ। ਮੈਗੀ ਖਾਣ ਨੂੰ ਬੈਠੇ ਆ, ਮੈਗੀ ਮੰਗਾਈ ਆ। ਲੋ ਬਈ ਪਹੁੰਚ ਗਏ ਹਨੂੰਮਾਨਗੜ੍ਹ ਆਪਾਂ। ਟ੍ਰੈਫਿਕ ਬਹੁਤ ਆ ਇੱਥੇ ਕਿਉਂਕਿ ਬਾਜ਼ਾਰ ਵਿੱਚ ਦੀ ਲੰਘਦੇ ਆ ਨਾ ਆਪਾਂ, ਕ੍ਰਾਸ ਕਰਦੇ ਆ ਬਾਜ਼ਾਰ ਵਿੱਚ ਦੀ। ਸੂਰਜ ਜਮਾਂ ਸਾਹਮਣੇ ਵੱਜਦਾ, ਲੱਗਦੀ ਨਾ ਚੀਜ਼ ਧਾਕੜ। ਦੇਖੋ ਬਈ ਹਨੂੰਮਾਨਗੜ੍ਹ ਪਹਿਲੀ ਵਾਰ ਆਏ ਆ, ਉਹ ਵੀ ਸਾਈਕਲਾਂ ਤੇ। ਆ ਹਾਂ ਆ ਬਾਬਾ ਜੀ ਟੱਕਰੇ ਨੇ ਜੀ, ਆ ਵੀ ਮੱਕਾ ਸਰ ਚੱਲੇ ਆ ਤੇ ਇੱਥੇ ਦੁੱਧ ਲੈਣਾ ਨਾ ਜੀ।
ਅੱਛਾ ਅੱਛਾ, ਹਾਂ ਹਾਂਜੀ। ਤੇ ਹਾਂ, ਪਿੰਡ ਨਾਨਕੇ ਸਾਡੇ ਬਠਿੰਡੇ ਤਿੰਨ ਕੋਨੀ ਚ, ਤੇ ਵੈਸੇ ਹਨੂੰਮਾਨਗੜ੍ਹ ਬੈਠਿਆਂ ਨੂੰ ਹੋ ਗਏ ਅੱਸੀ ਚ ਆਇਆ ਸੀ ਮੈਂ, ਦੇਖ ਲਓ ਕਿੰਨੇ ਸਾਲ ਬਣਦੇ ਆ।
ਠੀਕ ਆ, ਉਹ ਹਨੂੰਮਾਨਗੜ੍ਹ ਰਹਿੰਦੇ ਤੁਸੀਂ? ਠੀਕ ਆ। ਹਾਂ ਫਿਰ ਕਾਫੀ ਸਾਲ ਹੋ ਗਏ।
ਮਕਾਨ ਵੀ ਆਦਾ ਬਣਾ ਲਿਆ, ਦੋ ਬੇਟੀਆਂ ਬੇਟਾ ਹੈ ਨਹੀਂ ਤੇ ਦੋਨੇ ਵਿਆਹਤੀਆਂ।
ਠੀਕ ਹੈ ਜੀ,
ਇੱਕ ਤਾਂ ਗਈ ਆਸਟ੍ਰੇਲੀਆ ਸੱਤ ਸਾਲ, ਦੂਜੀ ਗਈ ਮੋਗੇ, ਉਹ ਜਾਊਗੀ ਕੈਨੇਡਾ ਜਵਾਈ ਨੂੰ ਗਏ ਹੋ ਢਾਈ ਤਿੰਨ ਸਾਲ ਤੇ ਆ ਵੀ ਹੁਣ ਜਾਊਗੀ।
ਠੀਕ ਹੈ ਜੀ, ਓਕੇ ਜੀ, ਹਾਂਜੀ, ਠੀਕ ਆ, ਚਾ ਵਧੀਆ ਜੀ,
ਉਹ ਲੱਗੀ ਆ ਇੱਥੇ ਪੈਂਦਾ ਵਿਜੇ ਨਗਰ, ਉੱਥੇ ਸਕੂਲ 'ਚ ਮੈਡਮ ਆ।
ਠੀਕ ਆ, ਠੀਕ ਆ ਬਾਬਾ ਜੀ,
ਬਹੁਤ ਵਧੀਆ। ਮੈਂ ਤਾਂ ਕਹਿੰਦਾ ਦੋ ਬੇਟੀਆਂ, ਮੈਨੂੰ ਕਹਿੰਦੇ ਬੇਟੇ ਕੀ ਕੰਮ ਦੇ, ਕੰਨੇ ਬੈਠਿਆ ਪਾਣੀ ਗਲਾਸ ਕੋਂਦੇ ਹੋਏ, ਬੇਟੀਆਂ ਵਿਆਹ ਵੀ ਦਿਆਂ ਤਾਂ ਦੁੱਖ ਸੁੱਖ ਨਹੀਂ, ਗੋਡੇ ਕੰਨੇ ਬੈਠ ਕੇ ਆ ਕੇ ਦੁੱਖ ਸੁੱਖ ਬਣਾਵੇ।
ਹਾਂਜੀ, ਹਾਂ ਹਾਂ,
ਮੈਂ ਕਿਹਾ ਆਹ ਤਾਂ ਬਹੁਤ ਵਧੀਆ, ਉਸੇ ਵੀ ਸੁਣਾਈਆਂ ਤੇ
ਸਹੀ ਗੱਲ ਆ ਜੀ, ਹਾਂ ਸਹੀ ਗੱਲ ਆ।
ਤੇ ਇਹ ਗੱਲਾਂ ਬੇਟੀਆਂ ਬੇਟੀਆਂ ਹੀ ਹੁੰਦੀਆਂ।
ਬੇਟੀਆਂ ਬੇਟੀਆਂ ਹੁੰਦੀਆਂ, ਸਹੀ ਗੱਲ ਆ ਬਾਬਾ ਜੀ। ਤੇ ਬਾਈ ਬਾਬਾ ਜੀ ਰਾਹ 'ਚ ਟੱਕਰੇ ਨੇ, ਗੱਲਾਂ ਬਾਤਾਂ ਕੀਤੀਆਂ, ਮਨ ਖੁਸ਼ ਹੋ ਜਾਂਦਾ। ਕਈ ਵਾਰ ਇਹੀ ਪਿੰਡਾਂ ਦੀਆਂ ਗਲੀਆਂ ਵੀ ਕਰਨੀਆਂ ਪੈ ਜਾਂਦੀਆਂ ਜਿਨ੍ਹਾਂ ਦੇ ਕਦੇ ਨਾ ਹੀ ਸੁਣਿਆ। ਹੁਣ ਇੱਥੇ ਆਪਣੇ ਲਿਹਾਜੇ ਦੇ ਲਿਹਾਜੀ ਆ ਕਰਨਾ, ਉਹਦੇ ਨਾਨਕੀ ਵੱਲ ਆਹ ਭੁੱਲ ਹੀ ਗਿਆ। ਲੋ ਜੀ, ਆਪਣਾ ਗਿਆ ਪ੍ਰਸਾਦਾ, ਸਾਗ ਤੇ ਕਣਕ ਦੀ ਰੋਟੀ। ਇਹ ਖੜਾ ਬਈ ਆਪਣਾ ਸਾਈਕਲ। ਆਪਾਂ ਇਸ ਟਾਈਮ ਹੈਗੇ ਆ ਬਾਈ ਪਿੰਡ ਮੱਕਾਸਰ, ਜੋ ਕਿ ਹਨੂੰਮਾਨਗੜ੍ਹ ਦੇ ਹਨੂੰਮਾਨਗੜ੍ਹ ਟੱਪ ਕੇ ਆਉਂਦਾ, ਹਨੂੰਮਾਨਗੜ੍ਹ ਹਨੂੰਮਾਨਗੜ੍ਹ ਜ਼ਿਲ੍ਹਾ ਹੀ ਆ। ਤੇ ਇੱਥੇ ਇੱਥੇ ਬੈਠੇ ਆ ਬਾਈ ਆਪਾਂ ਆਪਣੇ ਲਿਹਾਜੀ ਦੇ ਨਾਨਕੀ ਘਰ। ਇਸ ਟਾਈਮ ਆਪਾਂ ਖੜ੍ਹੇ ਹਾਂ ਮੱਕਾਸਰ ਪਿੰਡ, ਜੋ ਕਿ ਰਾਜਸਥਾਨ ਦਾ ਹੈ, ਹਨੂੰਮਾਨਗੜ੍ਹ ਜ਼ਿਲ੍ਹੇ ਦਾ। ਬਾਕੀ ਆਪਾਂ ਇੱਥੇ ਰਾਤ ਕੱਟਣੀ ਹੋਈ, ਇੱਥੇ ਆਪਣੇ ਰਿਸ਼ਤੇਦਾਰੀ ਤੇ ਅੱਗੇ ਰਿਸ਼ਤੇਦਾਰੀ ਦਾ ਨਾਨਕੀ ਆ। ਤੇ ਸਾਦਾ ਪਾਣੀ ਛਕ ਕੇ ਆਪਾਂ ਇੱਥੇ ਹੀ ਸੌ ਜਾਣਾ ਤੇ ਬਾਕੀ ਕੱਲ੍ਹ ਨੂੰ ਤਿਆਰੀ ਆਪਾਂ ਅੱਗੇ ਦੇਖਾਂਗੇ। ਬਾਕੀ ਕਿੱਥੇ ਜਾਣਾ ਉਹ ਆਪਾਂ ਮੌਕੇ ਦੇਖਿਆ ਆਵਾਂਗੇ। ਸੂਰਤਗੜ੍ਹ ਇੱਥੋਂ ਲਗਭਗ ਹੈਗੇ ਆ ਬਈ ਤੀਹ ਕਿਲੋਮੀਟਰ। ਬਾਕੀ ਦੇਖਦੇ ਹਾਂ ਆਪਾਂ, ਸੌ ਕਰੀਏ ਤਾਂ ਬਾਹਲੀ ਵਧੀਆ ਗੱਲ ਆ, ਫੇਰ ਹੀ ਪਹੁੰਚਿਆ ਜਾਊ ਨਵੇਂ ਸਾਲ ਦੇ ਨਾ। ਬਾਕੀ ਲਾਈਕ, ਕਮੈਂਟ, ਸ਼ੇਅਰ ਕਰੋ ਕਰੋ ਬਾਈ ਬਣ ਕੇ। ਬਾਕੀ ਆਪਣਾ Happy Cycling Vlog YouTube.